ਵਾਹਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ, ਆਪ ਸਮੂਹ ਸੰਗਤਾਂ ਦੀਆਂ ਅਸੀਸਾਂ ਸਦਕਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਅੱਜ ਜਥੇ ਨੂੰ ਨਵੀਂ ਗੱਡੀ ਦੀ ਬਖਸ਼ਿਸ਼ ਕੀਤੀ ਆ। ਗੁਰੂ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਅਰਦਾਸ ਕਰਿਓ ਸਤਿਗੁਰੂ ਜੀ ਚੜ੍ਹਦੀ ਕਲਾ ਰੱਖਣ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਆਪਾਂ ਕਿਹੜੀ ਗੱਡੀ ਲਈ ਆ ਤੇ ਸਾਰਾ ਪ੍ਰੋਸੀਜਰ ਆਪਾਂ ਤੁਹਾਨੂੰ ਦੱਸਦੇ ਹਾਂ। ਵੀਡੀਓ ਦੇ ਵਿੱਚ ਬਣੇ ਰਹੋ ਜੀ। ਆਓ ਵੀਡੀਓ ਦੀ ਆਰੰਭਤਾ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਅੱਜ ਅਸੀਂ ਲੈਣ ਵਾਸਤੇ ਆਏ ਹੋਏ ਹਾਂ ਜੀ ਨਵੀਂ ਕਾਰ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਗੁਰੂ ਸਾਹਿਬ ਜੀਆਂ ਨੇ ਅੱਜ ਜਥੇ ਨੂੰ ਨਵੀਂ ਗੱਡੀ ਦੀ ਬਖਸ਼ਿਸ਼ ਕੀਤੀ ਆ ਤੇ ਮੈਂ ਸੋਚਿਆ ਥੋੜ੍ਹਾ ਜਿਹਾ ਆਪਾਂ ਬਲੌਗ ਵੀ ਬਣਾ ਲਈਏ। ਜਿਹੜੇ ਪਿਆਰ ਕਰਨ ਵਾਲੇ ਆ ਉਹ ਵੀਡੀਓ ਰਾਹੀਂ ਦੇਖ ਲੈਣਗੇ ਵੀ ਆਪਾਂ ਕਿਹੜੀ ਗੱਡੀ ਲਈ ਆ। YouTube 'ਤੇ ਆਪਾਂ ਵੀਡੀਓ 3-4 ਦਿਨ ਬਾਅਦ ਪਾ ਰਹੇ ਹਾਂ, ਪਰ ਜਿੱਦਣ ਦੀ ਆਪਾਂ ਗੱਡੀ ਲਈ ਆ ਤਕਰੀਬਨ ਬਹੁਤ ਹੀ ਸੰਗਤਾਂ ਨੇ ਸਾਨੂੰ ਫੋਨ ਕਰਕੇ, ਮੈਸੇਜ ਕਰਕੇ ਵਧਾਈਆਂ ਦਿੱਤੀਆਂ। ਸਾਰਿਆਂ ਦਾ ਆਪਾਂ ਸ਼ੁਕਰਗੁਜ਼ਾਰ ਹਾਂ। ਬਹੁਤ ਹੀ ਸਤਿਪੁਰਸ਼ਾਂ ਨੇ, ਮਹਾਂਪੁਰਸ਼ਾਂ ਨੇ ਫੋਨ ਕੀਤੇ ਆ। ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ। ਤੇ ਆਓ ਹੁਣ ਵੀਡੀਓ ਵੇਖੋ ਤੁਸੀਂ। ਅਸੀਂ ਪਹੁੰਚ ਚੁੱਕੇ ਹਾਂ ਜੀ ਮਰੂਤੀ ਵਾਲਿਆਂ ਦੇ ਸ਼ੋਰੂਮ। ਲਗਭਗ ਆਪਾਂ ਸਾਰੀਆਂ ਏਜੰਸੀਆਂ ਵਿੱਚ ਗੱਡੀਆਂ ਵੇਖੀਆਂ, ਪਰ ਮਰੂਤੀ ਦੀ ਗੱਡੀ ਸਾਨੂੰ ਬਹੁਤ ਵਧੀਆ ਲੱਗੀ ਹੈ, ਤਾਂ ਕਰਕੇ ਆਪਾਂ ਇਸ ਗੱਡੀ ਦਾ ਲੈਣ ਦਾ ਪਲਾਨ ਬਣਾਇਆ ਆ। ਇਹ ਮਰੂਤੀ ਦਾ ਸ਼ੋਰੂਮ ਨਵਾਂ ਸ਼ਹਿਰ ਪਿੰਡ ਲਗੜੋਆ ਦੇ ਬਿਲਕੁਲ ਨਾਲ ਆ ਤੇ ਬਹੁਤ ਹੀ ਵਾਜਬ ਰੇਟ 'ਤੇ ਇੱਥੇ ਗੱਡੀਆਂ ਮਿਲਦੀਆਂ ਆ। ਤੁਸੀਂ ਕਮੈਂਟ ਬਾਕਸ ਵਿੱਚ ਲਿਖੋ ਜੀ ਆਪਾਂ ਕਿਹੜੀ ਗੱਡੀ ਲੈ ਸਕਦੇ ਹਾਂ, ਕਿਹੜੀ ਗੱਡੀ ਲਈ ਹੋਊਗੀ। ਤੁਹਾਨੂੰ ਕੀ ਲੱਗਦਾ ਵੀ ਆਪਾਂ ਕਿਹੜੀ ਗੱਡੀ ਲਈ ਹੋਊਗੀ, ਤੁਸੀਂ ਜ਼ਰੂਰ ਕਮੈਂਟ ਵਿੱਚ ਲਿਖਿਓ। ਆਹ ਮਰੂਤੀ ਵਾਲਿਆਂ ਦੀ ਅਸੈਸਰੀ ਦਾ ਸਮਾਨ ਆ। ਤਕਰੀਬਨ ਆਪਾਂ ਜ਼ਿਆਦਾਤਰ ਅਸੈਸਰੀ ਸ਼ੋਰੂਮ ਦੇ ਵਿੱਚੋਂ ਹੀ ਲਵਾਈ ਆ, ਕਿਉਂਕਿ ਇਹਨਾਂ ਦੀ ਅਸੈਸਰੀ ਵਧੀਆ ਹੁੰਦੀ ਆ। ਆਹ ਸਾਡੇ ਨਾਲ ਵੀਰ ਗੁਰਪ੍ਰੀਤ ਸਿੰਘ ਹੁਣੀ ਬੈਠੇ ਆ। ਇਹ ਮਰੂਤੀ ਦੀ ਏਜੰਸੀ ਵਿੱਚ ਲੱਗੇ ਹੋਏ ਆ। ਬਹੁਤ ਹੀ ਵਧੀਆ ਡੀਲਿੰਗ ਇਹਨਾਂ ਨੇ ਸਾਡੇ ਨਾਲ ਕੀਤੀ ਆ। ਬਹੁਤ ਹੀ ਵਧੀਆ ਢੰਗ ਨਾਲ ਸਾਨੂੰ ਬਰੀਕੀ ਦੀਆਂ ਗੱਲਾਂ ਸਮਝਾਈਆਂ। ਵੀਰ ਹੁਣਾਂ ਨੇ ਸਾਰਾ ਹੀ ਪੇਪਰ ਵਰਕ ਕੀਤਾ ਤੇ ਪੇਪਰ ਵਰਕ ਕਰਨ ਤੋਂ ਬਾਅਦ ਫਿਰ ਆਪਾਂ ਪੇਪਰਾਂ 'ਤੇ ਸਾਈਨ ਕੀਤੇ ਆ ਜੀ। ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਮਰੂਤੀ ਦੀਆਂ ਤਕਰੀਬਨ ਸਾਰੀਆਂ ਗੱਡੀਆਂ ਵਧੀਆ, ਜਿੱਦਾਂ ਹੁਣ ਬਰੀਜ਼ਾ ਲੈ ਲਓ, ਗ੍ਰੈਂਡ ਵਿਟਾਰਾ ਲੈ ਲਓ, ਡਿਜ਼ਾਇਰ ਲੈ ਲਓ, ਤਕਰੀਬਨ ਇਹਨਾਂ ਦੀਆਂ ਐਵਰੇਜ ਵੀ ਬਹੁਤ ਵਧੀਆ ਆਉਂਦੀ ਹੈ। ਅਤੇ ਥੋੜ੍ਹਾ ਜਿਹਾ ਪੇਪਰ ਵਰਕ ਹੋਰ ਰਹਿੰਦਾ ਸੀਗਾ, ਉਹ ਵੀ ਵੀਰ ਹੁਣਾਂ ਨੇ ਪੇਪਰ ਵਰਕ ਪੂਰਾ ਕੀਤਾ। ਉਹਨਾਂ ਪੇਪਰਾਂ 'ਤੇ ਵੀ ਆਪਾਂ ਸਾਈਨ ਕਰ ਦਿੱਤੇ ਆ। ਤਕਰੀਬਨ ਗੱਡੀ ਆਪਣੀ ਹੁਣ ਰੈਡੀ ਹੋ ਜਾਣੀ ਆ ਅਤੇ ਤੁਹਾਨੂੰ ਦੱਸਦੇ ਹਾਂ ਕਿਹੜੀ ਗੱਡੀ ਆ। ਆਹ ਆਪਣੀ ਗੱਡੀ ਆ, ਦੇਖੋ ਵੀਰ ਸਾਰਾ ਅਸੈਸਰੀ ਦਾ ਸਮਾਨ ਲਾ ਰਿਹਾ ਆ, ਹੋਰ ਨਟ ਬੋਲਟ ਵਗੈਰਾ ਕੱਸ ਰਿਹਾ ਆ। ਮੈਂ ਕਿਹਾ ਵੀ ਚੰਗੀ ਤਰ੍ਹਾਂ ਕੱਸ ਦੇ ਵੀਰਾ, ਕੋਈ ਢਿੱਲਾ ਨਾ ਰਹਿ ਜਾਵੇ, ਤੰਗੀ ਪਰੇਸ਼ਾਨੀ ਨਾ ਆਪਾਂ ਨੂੰ ਆਵੇ। ਉਹ ਕਹਿੰਦਾ ਵੀਰ ਜੀ ਟੈਨਸ਼ਨ ਨਾ ਲਓ ਤੁਸੀਂ, ਆਪਾਂ ਵਧੀਆ ਢੰਗ ਦੇ ਨਾਲ ਤੁਹਾਡਾ ਕੰਮ ਕਰਕੇ ਦੇਵਾਂਗੇ।
ਵਧੀਆ ਤਰੀਕੇ ਦੇ ਨਾਲ ਤੁਹਾਡੀ ਗੱਡੀ ਨੂੰ ਤਿਆਰ ਕਰਾਂਗੇ। ਲਗਭਗ ਤੁਹਾਨੂੰ ਹੁਣ ਪਤਾ ਲੱਗ ਹੀ ਗਿਆ ਹੋਣਾ ਆਪਣੀ ਗੱਡੀ ਕਿਹੜੀ ਹੈ। ਕਮੈਂਟ ਬਾਕਸ ਵਿੱਚ ਲਿਖਿਓ ਵੀ ਤੁਹਾਨੂੰ ਇਹ ਗੱਡੀ ਕਿਹੜੀ ਲੱਗ ਰਹੀ ਹੈ, ਕਿਹਨਾਂ ਦੇ ਕੋਲ ਇਹ ਗੱਡੀ ਹੈ ਅਤੇ ਕਿੰਨੀ ਕੁ ਐਵਰੇਜ ਦੇ ਰਹੀ ਹੈ, ਕਿੰਨੀ ਕੁ ਵਧੀਆ ਕਾਰ ਆ। ਸਾਨੂੰ ਤਾਂ ਬਹੁਤ ਵਧੀਆ ਲੱਗੀ ਹੈ, ਉੱਚੀ ਗੱਡੀ ਹੈ, ਵਧੀਆ ਗੱਡੀ ਹੈ ਅਤੇ ਅਸੈਸਰੀ ਦਾ ਤਕਰੀਬਨ ਸਾਰਾ ਹੀ ਸਮਾਨ ਲੱਗ ਚੁੱਕਾ ਆ। ਸੀਟ ਕਵਰ ਵਗੈਰਾ ਜਿੰਨਾ ਵੀ ਕੋਈ ਮੇਨ ਮੇਨ ਸਾਰਾ ਸਮਾਨ ਆਪਾਂ ਅੰਦਰੋਂ ਹੀ ਲਵਾਇਆ ਆ। ਆਹ ਆਪਣਾ ਪੂਰਾ ਪਰਿਵਾਰ ਬੈਠਾ ਹੈ ਜੀ। ਏਜੰਸੀ ਵਾਲਿਆਂ ਨੇ ਬੱਚਿਆਂ ਨੂੰ ਖਾਣ ਵਾਸਤੇ ਬਹੁਤ ਸੋਹਣੀਆਂ ਚੋਕਲੇਟਾਂ ਵੀ ਦਿੱਤੀਆਂ ਆ ਅਤੇ ਹੋਰ ਸਾਨੂੰ ਗੱਡੀ ਦੀ ਇੰਸ਼ੋਰੈਂਸ ਵਗੈਰਾ ਪੇਪਰ ਦੇ ਦਿੱਤੇ ਆ। ਚਾਬੀਆਂ ਵਗੈਰਾ ਹੁਣ ਆਪਾਂ ਨੂੰ ਮਿਲ ਜਾਣੀਆਂ ਆ। ਆਹ ਦੇਖੋ ਛੱਲਾ ਵਗੈਰਾ ਹੋਰ ਜਿੰਨੇ ਵੀ ਛੋਟੇ ਮੋਟੇ ਗਿਫਟ ਨਾਲ ਦਿੱਤੇ ਆ ਅਤੇ ਪੇਪਰ ਵਰਕ ਕਰਕੇ ਸਾਨੂੰ ਸਾਰੇ ਪੇਪਰ ਇੰਸ਼ੋਰੈਂਸ ਪ੍ਰਦੂਸ਼ਣ ਵਗੈਰਾ ਸਾਨੂੰ ਦੇ ਦਿੱਤਾ ਆ। ਆਹ ਸਾਹਮਣੇ ਆਪਣੀ ਗੱਡੀ ਬਿਲਕੁਲ ਤਿਆਰ ਬਰ ਤਿਆਰ ਹੁਣ ਆ ਰਹੀ ਆ। ਕੱਪੜਾ ਪਾ ਦੇਣਾ ਆ, ਉਸ ਤੋਂ ਬਾਅਦ ਫਿਰ ਆਪਾਂ ਮੂੰਹ ਦਿਖਾਈ ਦੀ ਰਸਮ ਹੋ ਜਾਣੀ ਆ। ਤੁਸੀਂ ਦੇਖੀ ਜਾਓ ਜੀ ਵੀਡੀਓ ਨੂੰ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਐਨੇ ਜੋਗੇ ਨਹੀਂ ਸੀ ਫਿਰ ਵੀ ਸਤਿਗੁਰੂ ਜੀਆਂ ਨੇ ਸਾਨੂੰ ਇੰਨੀ ਵੱਡੀਆਂ ਗੱਡੀਆਂ ਵਿੱਚ ਬੈਠਣ ਦਾ ਮੌਕਾ ਬਖਸ਼ਿਆ। ਆ ਵੇਖੋ ਅੱਜ ਪੂਰਾ ਪਰਿਵਾਰ ਬਹੁਤ ਖੁਸ਼ ਆ, ਬੱਚੇ ਵੀ ਖੁਸ਼ ਆ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਰਹੇ ਆ ਦੋਵੇਂ ਹੱਥ ਜੋੜ ਕੇ। ਆਓ ਹੁਣ ਉਹ ਸਮਾਂ ਆ ਗਿਆ ਮੂੰਹ ਦਿਖਾਈ ਦਾ ਜੀ, ਅਤੇ ਆਪਾਂ ਹੁਣ ਆਹ ਦੇਖੋ ਕੱਪੜਾ ਚੁੱਕ ਰਹੇ ਆ ਗੱਡੀ ਤੋਂ। ਸਾਰਾ ਪਰਿਵਾਰ ਖੜ੍ਹਾ ਆ, ਗੱਡੀ ਤੋਂ ਕੱਪੜਾ ਚੁੱਕਿਆ ਜਾ ਰਿਹਾ ਆ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਗੁਰਵਰ ਅਕਾਲ, ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਗੱਡੀ ਤੋਂ ਕੱਪੜਾ ਚੁੱਕਣ ਤੋਂ ਬਾਅਦ ਆਪਾਂ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ ਜੀ। ਸਾਡੀ ਪ੍ਰਭਨੂਰ ਕਹਿੰਦੀ ਸਭ ਤੋਂ ਪਹਿਲਾਂ ਮੈਨੂੰ ਦਿਓ, ਮੈਂ ਖਾਣੀ ਹੈ ਬਰਫੀ। ਅਤੇ ਖਾਣ ਲੱਗੀ ਨੇ ਬਰਫੀ ਥੱਲੇ ਹੀ ਸੁੱਟ ਦਿੱਤੀ। ਅਤੇ ਮੈਂ ਫਿਰ ਡੈਡੀ ਜੀ ਉਹਨਾਂ ਨੂੰ ਆਖਿਆ ਵੀ ਤੁਸੀਂ ਇਹਨੂੰ ਖਿਲਾਓ।
ਅਸਰ ਨੂੰ।
ਸਾਰੇ ਸਟਾਫ ਨੇ ਸਾਨੂੰ ਮੁਬਾਰਕਾਂ ਦਿੱਤੀਆਂ, ਅਸੀਂ ਸਾਰਿਆਂ ਦਾ ਧੰਨਵਾਦ ਕੀਤਾ। ਅਤੇ ਬੱਚੇ ਵੇਖੋ ਕਿੰਨੇ ਖੁਸ਼ ਆ, ਬੱਚਿਆਂ ਨੂੰ ਆਪਾਂ ਗੱਡੀ ਦੇ ਉੱਤੇ ਬਿਠਾ ਦਿੱਤਾ, ਕਹਿੰਦੇ ਬਾਏ ਬਾਏ ਆਪਾਂ ਗੱਡੀ ਲੈ ਕੇ ਚੱਲੇ ਹਾਂ। ਆਹ ਦੇਖੋ ਕਿੰਨੇ ਖੁਸ਼ ਆ ਬੱਚੇ। ਗੁਰੂ ਸਾਹਿਬ ਐਸੇ ਤਰ੍ਹਾਂ ਹੀ ਸਾਰਿਆਂ ਨੂੰ ਖੁਸ਼ੀਆਂ ਬਖਸ਼ਦੇ ਰਹਿਣ, ਸਾਰਿਆਂ ਦੀ ਚੜ੍ਹਦੀ ਕਲਾ ਰੱਖਣ, ਸਰਬੱਤ ਦਾ ਭਲਾ ਗੁਰੂ ਸਾਹਿਬ ਜੀ ਕਰਨ। ਫਿਰ ਆਪਾਂ ਗੱਡੀ ਦੇ ਮੂਹਰੇ ਖੜ੍ਹ ਕੇ ਇੱਕ ਸੈਲਫੀ ਲਈ ਅਤੇ ਥੋੜ੍ਹੀ ਜਿਹੀ ਵੀਡੀਓ ਬਣਾਈ ਆ। ਲਓ ਜੀ ਹੁਣ ਗੱਡੀ ਆਪਣੀ ਸ਼ੋਅਰੂਮ ਚੋਂ ਬਾਹਰ ਆ ਚੁੱਕੀ ਹੈ ਅਤੇ ਹੁਣ ਆਪਾਂ ਘਰ ਨੂੰ ਗੱਡੀ ਲੈ ਕੇ ਜਾਵਾਂਗੇ। ਆਹ ਵੀਰ ਦਾ ਆਪਾਂ ਕੀਤਾ ਧੰਨਵਾਦ ਵੀ ਤੁਸੀਂ ਬਹੁਤ ਵਧੀਆ ਢੰਗ ਦੇ ਨਾਲ ਸਾਡੇ ਨਾਲ ਡੀਲ ਕੀਤੀ ਹੈ। ਅਤੇ ਉਹ ਸਾਹਮਣੇ ਵੀਰ ਕਹਿੰਦਾ ਵੀ ਭਾਈ ਸਾਹਿਬ ਜੀ ਸਾਨੂੰ ਹੁਣ ਤੁਸੀਂ ਵਧਾਈਆਂ ਵੀ ਦੇ ਦਿਓ ਥੋੜ੍ਹੀਆਂ ਜਿਹੀਆਂ। ਅਤੇ ਮੈਂ ਫਿਰ ਡੈਡੀ ਜੀ ਉਹਨਾਂ ਨੂੰ ਆਖਿਆ ਵੀ ਜਿੰਨੇ ਵੀ ਵੱਧ ਤੋਂ ਵੱਧ ਤੁਸੀਂ ਦੇ ਸਕਦੇ ਦੇ ਦਿਓ ਆਪਣੇ ਹਿਸਾਬ ਦੇ ਨਾਲ। ਅਤੇ ਬਾਪੂ ਜੀ ਹੁਣਾਂ ਨੇ ਇਹਨੂੰ ਵਧਾਈਆਂ ਦਿੱਤੀਆਂ ਤੇ ਬੰਦਾ ਬਹੁਤ ਖੁਸ਼ ਹੋਇਆ, ਕਹਿੰਦਾ ਵੀ ਠੀਕ ਆ ਬਾਈ ਸਾਹਿਬ। ਤੇ ਹੁਣ ਆਪਾਂ ਗੱਡੀ ਵਿੱਚ ਬੈਠ ਚੁੱਕੇ ਹਾਂ, ਸਾਰਾ ਪਰਿਵਾਰ ਹੁਣ ਗੱਡੀ ਵਿੱਚ ਬੈਠਣ ਵਾਸਤੇ ਤਿਆਰ ਆ। ਪਹਿਲੀ ਗੱਡੀ ਦੀ ਚਾਬੀ ਮੈਂ ਹੁਣ ਤਾਇਆ ਜੀ ਨੂੰ ਦਿੱਤੀ, ਮੈਨੂੰ ਯਾਦ ਭੁੱਲ ਗਿਆ ਸੀ। ਮੈਂ ਕਿਹਾ ਲਓ ਤਾਇਆ ਜੀ, ਹੁਣ ਇਹ ਗੱਡੀ ਤੁਸੀਂ ਲੈ ਕੇ ਆਓ ਤੇ ਨਵੀਂ ਗੱਡੀ ਆਪਾਂ ਲੈ ਕੇ ਚੱਲਦੇ ਹਾਂ। ਲਓ ਜੀ, ਸਾਰਾ ਪਰਿਵਾਰ ਹੁਣ ਗੱਡੀ ਵਿੱਚ ਬੈਠਣ ਵਾਸਤੇ ਤਿਆਰ ਹੋ ਗਿਆ। ਆਪਾਂ ਗੱਡੀ ਦੀ ਮਾਰ ਲਈ ਸੈਲਫ ਤੇ ਪੂਰਾ ਪਰਿਵਾਰ ਹੁਣ ਗੱਡੀ ਵਿੱਚ ਬੈਠ ਰਿਹਾ ਆ ਤੇ ਹੁਣ ਆਪਾਂ ਘਰ ਨੂੰ ਚੱਲਦੇ ਹਾਂ। ਮੈਨੂੰ ਪਤਾ ਤੁਸੀਂ ਸਾਰਿਆਂ ਨੇ ਕਮੈਂਟ ਬਾਕਸ ਵਿੱਚ ਸਾਨੂੰ ਵਧਾਈਆਂ ਦੇਣੀਆਂ ਆ ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਆ। ਗੁਰੂ ਸਾਹਿਬ ਸਾਰਿਆਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਤਰੱਕੀਆਂ ਬਖਸ਼ਿਸ਼ ਕਰਨ, ਸਾਰਿਆਂ ਦੇ ਕੋਲ ਹੀ ਮਹਾਰਾਜ ਸੱਚੇ ਪਾਤਸ਼ਾਹ ਗੱਡੀਆਂ ਦੀ ਦਾਤ ਗੁਰੂ ਸਾਹਿਬ ਸਾਰਿਆਂ ਨੂੰ ਬਖਸ਼ਿਸ਼ ਕਰਨ। ਆਪਾਂ ਹੁਣ ਏਜੰਸੀ ਦੇ ਵਿੱਚੋਂ ਚੱਲਣ ਲੱਗੇ ਹਾਂ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਗੱਡੀ ਵਿੱਚ ਬਹਿ ਚੁੱਕੇ ਹਾਂ। ਪ੍ਰਮਾਤਮਾ ਦਾ ਸ਼ੁਕਰਾਨਾ ਕਰਕੇ ਮੈਂ ਗੱਡੀ ਦਾ ਪਹਿਲਾ ਗੇਅਰ ਪਾਇਆ ਤੇ ਆਪਾਂ ਗੱਡੀ ਤੋਰ ਲਈ ਆਪਣੇ ਘਰ ਵੱਲ ਨੂੰ ਤੇ ਹੌਲੀ ਹੌਲੀ ਕਰਦਿਆਂ ਆਪਾਂ ਘਰ ਪਹੁੰਚ ਚੁੱਕੇ ਹਾਂ। ਤੇ ਇਹ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਕਮੈਂਟ ਬਾਕਸ ਵਿੱਚ ਲਿਖਿਓ ਤੁਸੀਂ ਕਿੱਥੋਂ ਸਾਡੀ ਵੀਡੀਓ ਵੇਖ ਰਹੇ ਹੋ। ਤੇ ਨਵੀਂ ਗੱਡੀ ਦੀਆਂ ਵਧਾਈਆਂ ਦੇਣ ਲਈ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ। ਅਗਲੀ ਵੀਡੀਓ ਵਿੱਚ ਆਪਾਂ ਜਲਦ ਮਿਲਦੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਇਸ ਚੈਨਲ ਤੇ ਆਪਾਂ ਗੁਰੂ ਧਾਮਾਂ ਦੇ ਦਰਸ਼ਨ ਆਪ ਜੀ ਨੂੰ ਕਰਾਉਂਦੇ ਹਾਂ ਤੇ ਨਾਲ ਗੁਰਬਾਣੀ ਦੇ ਕਥਾ ਕੀਰਤਨ ਦੀਆਂ ਵੀਡੀਓ ਅਪਲੋਡ ਕੀਤੀਆਂ ਜਾਂਦੀਆਂ ਆ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਅਗਲੀ ਵੀਡੀਓ ਵਿੱਚ ਤੁਹਾਨੂੰ ਕਿਸੇ ਨਵੇਂ ਗੁਰੂ ਧਾਮ ਦੇ ਦਰਸ਼ਨ ਕਰਾਵਾਂਗੇ, ਜਿਸ ਸਥਾਨ ਤੇ ਬਹੁਤ ਹੀ ਘੱਟ ਸੰਗਤਾਂ ਗਈਆਂ ਹੋਣਗੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਇਸ ਵੀਡੀਓ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।